ਬਾਰਡਰ 'ਤੇ ਜੰਗ ਦਾ ਖੌਫ ਵੱਧਦਾ ਜਾ ਰਿਹਾ ਹੈ। ਹਾਲਾਂਕਿ ਪਾਕਿਸਤਾਨ ਨਾਲ ਹਜੇ ਤੱਕ ਜੰਗ ਦਾ ਐਲਾਨ ਨਹੀਂ ਹੋਇਆ, ਪਰ ਬਾਰਡਰ 'ਤੇ ਰਹਿਣ ਵਾਲੇ ਕਿਸਾਨਾਂ ਨੂੰ ਫੌਜ ਵੱਲੋਂ ਹੁਕਮ ਦਿੱਤਾ ਗਿਆ ਹੈ ਕਿ ਜਿਨ੍ਹਾਂ ਦੀ ਫਸਲ ਫੈਂਸਿੰਗ ਤੋਂ ਪਾਰ ਹੈ, ਉਹ ਦੋ ਦਿਨਾਂ ਦੇ ਅੰਦਰ ਅੰਦਰ ਆਪਣੀ ਫਸਲ ਕੱਟ ਕੇ ਸੁਰੱਖਿਅਤ ਕਰ ਲੈਣ। ਫੌਜ ਨੇ ਬਾਰਡਰ 'ਤੇ ਨਫਰੀ ਵਧਾ ਦਿੱਤੀ ਹੈ ਅਤੇ ਮਸ਼ੀਨਾਂ ਭੇਜ ਕੇ ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ। ਕਿਸਾਨ ਕਹਿ ਰਹੇ ਹਨ ਕਿ ਦੋ ਦਿਨਾਂ ਵਿੱਚ ਫਸਲ ਕੱਟਣਾ ਬਹੁਤ ਔਖਾ ਕੰਮ ਹੈ ਤੇ ਜੇਕਰ ਜੰਗ ਦਾ ਮਾਹੌਲ ਬਣਿਆ ਤਾਂ ਉਹਨਾਂ ਨੂੰ ਆਪਣਾ ਮਾਲ ਡੰਗਰ ਅਤੇ ਕੀਮਤੀ ਸਮਾਨ ਲੈ ਕੇ ਰਾਵੀ ਦਰਿਆ ਤੋਂ ਪਾਰ ਜਾ ਕੇ ਰਹਿਣਾ ਪਵੇਗਾ। ਪਹਿਲਾਂ ਵੀ ਉਹ ਰਿਫਿਊਜੀ ਕੈਂਪਾਂ ਵਿੱਚ ਜ਼ਿੰਦਗੀ ਬਿਤਾ ਚੁੱਕੇ ਹਨ, ਇਸ ਲਈ ਹੋਣ ਵਾਲੀ ਤਕਲੀਫ ਦਾ ਅਹਿਸਾਸ ਉਹਨਾਂ ਨੂੰ ਪਹਿਲਾਂ ਹੀ ਹੋ ਰਿਹਾ ਹੈ।
ਨੇ ਤੇ ਉਹ ਸਾਰੀਆਂ ਕਣਕਾਂ ਲੈ ਜਾਂਦੇ ਨੇ, ਉਹ ਰੋੜਾ ਤੱਕ ਨਹੀਂ ਛੱਡਦੇ ਇੱਥੇ। ਇਹ ਤਾਂ ਬਾਰਡਰ ਤੋਂ ਪਰਾਂ, ਇਹ ਦਰਿਆ ਤੋਂ ਪਰਾਂ ਪਰਾਂ ਹੁੰਦੇ ਆ ਆਪਣੇ ਤੇ ਬਾਕੀ ਤੇ ਉਹ ਸਾਰਾ ਕੁਝ ਉਹਨਾਂ ਦਾ। ਆਹ ਜਿਹੜੀ ਸਾਡੀ ਜ਼ਮੀਨ ਆ, ਸਾਨੂੰ ਤਰੇਹਠ 'ਚ ਮਿਲੀ ਆ। ਦੁਨੀਆ ਨੂੰ ਸੰਤਾਲੀ 'ਚ ਆਜ਼ਾਦ ਹੋਏ ਨੇ, ਸੰਤਾਲੀ 'ਚ ਮਿਲ ਗਈ, ਅਠਤਾਲੀ 'ਚ ਮਿਲੀ, ਸਾਨੂੰ ਸੰਨ ਤਰੇਹਠ 'ਚ ਜ਼ਮੀਨ ਮਿਲੀ ਆ ਇਹ ਜਿਹੜੀ ਜ਼ਮੀਨ ਆ। ਤੇ ਸਾਨੂੰ ਤੰਗੀ ਵੀ ਸਭ ਤੋਂ ਜ਼ਿਆਦਾ ਆਉਂਦੀ ਹੈ ਇੱਥੇ।
ਅਵਤਾਰ ਸਿੰਘ ਜੀ।
ਸਰ ਜੀ, ਤਾਰੋਂ ਪਾਰ ਕਿੰਨੀ ਪੈਲੀ ਆ ਤੇ ਕੀ ਹਾਲਾਤ?
ਟੋਟਲ ਰਕਬਾ ਤੇ ਕਾਫੀ ਹੈ ਜੀ, ਉਹ ਤੇ ਕੋਈ ਪੰਜ ਛੇ ਸੌ ਕਿੱਲੇ ਦੇ ਕਰੀਬ ਹੋਣਾ ਵਾ ਸਾਰੇ ਸਾਡੇ ਏਰੀਏ ਦੇ ਵਿੱਚ।
ਹੂੰ
ਜਿਹੜੀ ਮੇਰੀ ਜ਼ਮੀਨ ਆ ਉਹ ਅਠਾਰਾਂ ਕੁ ਕਿੱਲੇ ਆ।
ਹੂੰ ਤੇ
ਤੇ ਹਾਲਾਤ ਤੇ ਅੱਜ ਤੋਂ ਦੋ ਤਿੰਨ ਦਿਨ ਤੋਂ ਪਹਿਲਾਂ ਬਿਲਕੁਲ ਠੀਕ ਠਾਕ ਸੀ, ਬੜੇ ਆਰਾਮ ਨਾਲ ਜਾ ਆ ਰਹੇ ਸੀ ਸਾਰੇ।
ਹੂੰ।
ਤੇ ਕੱਲ੍ਹ ਦਾ ਕੁਛ ਸਿਚੁਏਸ਼ਨ।